ਪੰਜਾਬ ਪੁਲਿਸ ਵੱਲੋਂ ਨਸ਼ੇ ਦੀ ਰੋਕਥਾਮ ਦੇ ਲਈ ਚਲਾਈਆਂ ਮੁਹਿੰਮ ਦੌਰਾਨ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ ਜਦੋਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਕੋਲ ਭਾਰੀ ਕੀਮਤ ਦੇ ਨਸ਼ੀਲਾ ਪਦਾਰਥ ਬਰਾਮਦ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਵਿਅਕਤੀ ਬਾਹਰ ਤੋਂ ਮ- ਨਸ਼ੀਲਾ ਸਮਾਨ ਮੰਗਾਉਂਦੇ ਹਨ ਤੇ ਅੱਗੇ ਸਪਲਾਈ ਕਰਦੇ ਹਨ। ਜਦੋਂ ਪੁਲਿਸ ਨੇ ਨਾਕੇਬੰਦੀ ਕਰਕੇ ਟਰੈਪ ਲਾਇਆ, ਇੱਕ ਮੋਟਰਸਾਈਕਲ ਤੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਨਵੇਂ ਕਾਨੂੰਨ ਦੇ ਅਨੁਸਾਰ ਨਾਲ ਵੀਡੀਓਗ੍ਰਾਫੀ ਕੀਤੀ ਗਈ। ਜਦੋਂ ਤਲਾਸ਼ੀ ਲਈ ਭਾਰੀ ਮਾਤਰਾ 'ਚ ਹੀਰੋਇਨ ਬਰਾਮਦ ਹੋਈ। ਉਹਨਾਂ ਤੋਂ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇਹ ਹੀਰੋਇਨ ਬਾਹਰ ਤੋਂ ਆਉਂਦੀ ਹੈ, ਪਾਕਿਸਤਾਨ ਤੋਂ ਮੰਗਾਈ ਜਾਂਦੀ ਡਰੋਨ ਰਾਹੀਂ। ਦੋ ਪੈਕਟ ਬਰਾਮਦ ਕੀਤੇ ਗਏ। ਪੁੱਛਗਿੱਛ ਦੌਰਾਨ ਦੱਸਿਆ ਉਹਨਾਂ ਨੇ ਕਿ ਕਿ ਇਹ ਕੰਸਾਈਨਮੈਂਟ ਹੁਣ ਅੰਮ੍ਰਿਤਸਰ ਦੇ ਦੋ ਨੌਜਵਾਨਾਂ ਨੂੰ ਦੇਣੀ ਹੈ ਜੋ ਲੈਣ ਆ ਰਹੇ ਨੇ। ਪੁਲਿਸ ਵੱਲੋਂ ਟਰੈਪ ਲਾ ਲਿਆ ਗਿਆ। ਜਦੋਂ ਕਾਰ ਵਿੱਚ ਦੋ ਨੌਜਵਾਨ ਆਏ, ਪੁਲਿਸ ਵੱਲੋਂ ਵੀਡੀਓਗ੍ਰਾਫੀ ਕਰਕੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਉਹਨਾਂ ਕੋਲੋਂ ਵੀ ਭਾਰੀ ਮਾਤਰਾ 'ਚ ਹੀਰੋਇਨ ਬਰਾਮਦ ਕੀਤੀ ਗਈ।
ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀਗੀ। ਤੇ ਜਿਹੜਾ ਐਸਐਚਓ ਖਾਲੜਾ ਹੈਗਾ, ਉਹਨੇ ਨਾਕਾ ਲਾਇਆ ਸੀਗਾ ਡਰੇਨ ਦੇ ਉੱਤੇ ਜੀ, ਉੱਥੇ ਯੂਬੀਸੀਡੀ ਬ੍ਰਿਜ ਜਿਹੜਾ ਹੈਗਾ, ਤਾਂ ਉੱਥੇ ਕਿਸੇ ਨੇ ਇਤਲਾਹ ਦਿੱਤੀ ਵੀ ਇੱਦਾਂ ਇੱਥੋਂ ਕੋਈ ਖੇਪ ਅ, ਚੱਕ ਕੇ ਲਿਜਾ ਰਹੇ ਆ ਔਰ ਪਹਿਲੇ ਵੀ ਲੈ ਕੇ ਗਏ ਆ ਸਮਾਨ, ਤਾਂ ਹੁਣ ਵੀ ਸ਼ਾਇਦ ਦੁਬਾਰਾ ਖੇਪ ਚੱਕਣ ਆ ਰਹੇ ਆ। ਤਾਂ ਉਹਨਾਂ ਨੇ ਥੋੜ੍ਹਾ ਜਿਹਾ ਅੱਗੇ ਜਾ ਕੇ ਅ, ਚੱਲੇ ਵੀ ਰਸਤੇ 'ਚ, ਤੇ ਰਸਤੇ 'ਚ ਉਹਨਾਂ ਨੂੰ ਦੋ ਕ- ਇੱਕ ਹੀਰੋ ਹੋਂਡਾ ਮੋਟਰਸਾਈਕਲ ਦੇ ਨੌਜਵਾਨ ਨਜ਼ਰ ਆਏ, ਜਿਹੜਾ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਜਾਣ ਲੱਗੇ, ਬਟ ਇਹਨਾਂ ਨੇ ਪਿੱਛਾ ਕਰਕੇ ਉੱਥੇ ਫੜ ਲਿਆ। ਫੜ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਅੱਜ ਹੁਣ ਨਵੇਂ ਕਾਨੂੰਨ ਦੇ ਮੁਤਾਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ। ਰਿਕਾਰਡਿੰਗ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਅ, ਤਲਾਸ਼ੀ ਹੈ ਗਜ਼ਟਿਡ ਅਫਸਰ ਕੋਲ ਦੇਣੀ, ਉਹਨਾਂ ਨੂੰ ਬੁਲਾ ਲਿਆ ਗਿਆ ਮੌਕੇ ਤੇ। ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ, ਇੱਕ ਕੋਲ ਚਾਰ ਸੌ ਚੁਰਾਨਵੇਂ ਗ੍ਰਾਮ ਤੇ ਇੱਕ ਕੋਲ ਚਾਰ ਸੌ ਛਿਆਨਵੇਂ ਗ੍ਰਾਮ, ਦੋ ਪੈਕੇਟ ਮਿਲੇ ਹੀਰੋਇਨ ਦੇ, ਜਿਹਦਾ ਕਿ ਉਹ ਯੈਲੋ ਪੈਕਿੰਗ ਸੀਗੀ ਔਰ ਉਹਦੇ ਉੱਤੇ ਕੁੰਡਾ ਲੱਗਿਆ ਹੋਇਆ ਸੀ। ਇਸ ਕਰਕੇ ਉਹਦੇ 'ਚ ਏਅਰਕ੍ਰਾਫਟ ਐਕਟ ਵੀ ਲਾਇਆ ਸੀ ਮੁਕੱਦਮੇ 'ਤੇ ਕਿ ਉਹ ਜਿਵੇਂ ਤਾਜ਼ਾ ਹੀ ਉਹਨਾਂ ਨੇ ਚੱਕੇ ਹੋਣ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕੋਈ ਅੰਮ੍ਰਿਤਸਰ ਦੇ ਦੋ ਹੈਗੇ ਆ, ਅਹ ਇੱਕ ਵਿਸ਼ਾਲ ਹੈਗਾ ਤੇ ਇੱਕ ਅਮਨਦੀਪ ਹੈ, ਤੇ ਇਹਨਾਂ ਨੇ ਆਉਣਾ ਉਹਨਾਂ ਤੋਂ ਸਮਾਨ ਲੈਣ ਔਰ ਪਹਿਲੇ ਵੀ ਜਿਹੜਾ, ਤੇ ਇਹਨਾਂ ਨੇ ਜਿਹੜਾ ਉੱਥੇ ਪਹਿਲੇ ਵੀ ਲੈ ਕੇ ਗਏ ਆ। ਔਰ ਉਹ ਜਿਹੜਾ ਇਹਨਾਂ ਨੇ ਇੱਕ ਅ- ਉੱਥੇ ਅਸਲੋ ਅ, ਅਸਲੋ ਤਾੜ ਪਿੰਡ ਪੈਂਦਾ, ਉੱਥੇ ਇੱਕ ਟਾਹਲੀ ਵਾਲਾ ਵਿਰਾਨ ਜਿਹੀ ਜਗ੍ਹਾ ਹੈਗੀ ਆ, ਉੱਥੇ ਦਾ ਹੀ ਇਹ ਟਾਈਮ ਦਿੰਦੇ ਹੁੰਦੇ ਸੀ। ਤਾਂ ਉੱਥੇ ਜਿਹੜਾ ਐਸਐਚਓ ਵਲਟੋਹਾ ਨਾਲ ਗੱਲ ਕੀਤੀ ਐਸਐਚਓ ਖਾਲੜਾ ਨੇ, ਉੱਥੇ ਪਹੁੰਚਦੇ ਆ। ਉੱਥੇ ਅ, ਜਦੋਂ ਮੌਕੇ ਤੇ ਪਹੁੰਚਦੇ ਆ ਤਾਂ ਇਹ ਜਿਹੜੇ ਦੋ ਬਰੀਜ਼ਾ ਕਾਰ 'ਚ ਆ- ਆਉਂਦੇ ਆ ਉੱਥੋਂ, ਵਿਸ਼ਾਲ ਤੇ ਉਹ ਅਮਨਦੀਪ, ਆ ਕੇ ਜਦੋਂ ਅਮ, ਪਹੁੰਚਦੇ, ਉੱਥੇ ਇਹਨਾਂ ਨੂੰ ਕਾਬੂ ਕਰ ਲਿੱਤਾ ਜਾਂਦਾ। ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਉਹੀ ਸੇਮ ਵੀਡੀਓਗ੍ਰਾਫੀ ਕਰਕੇ ਤਲਾਸ਼ੀ ਲਈ ਜਾਂਦੀ ਹੈ ਤਾਂ ਇਹ ਦੋਨਾਂ ਦੇ ਕੋਲੋਂ ਵੀ ਕਰੀਬ ਇੱਕ ਕਿਲੋ ਦੇ ਕਰੀਬ, ਪੰਜ ਸੌ ਕੁਛ ਗ੍ਰਾਮ ਇੱਕ ਕੋਲੋਂ ਤੇ ਬਾਕੀ ਦੂਜੇ ਕੋਲ ਚਾਰ ਸੌ ਕੁਛ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੁੰਦੀ ਹੈ। ਇਹਨਾਂ ਦੀ ਜਿਹੜੀ ਅਗਲੀ ਪੁੱਛਗਿੱਛ ਤੋਂ ਇਹ ਅ, ਖੁਲਾਸਾ ਹੋਇਆ ਕਿ ਇਹ ਜਿਹੜੇ ਲੋਕਲ ਬੰਦੇ ਸੀਗੇ, ਇਹਨਾਂ ਦਾ ਲਿੰਕ ਕਰਾਇਆ ਸੀਗਾ। ਇਹਨਾਂ ਦੇ ਚਾਚੇ ਦਾ ਮੁੰਡਾ ਹੈਗਾ ਹਰਭੇਜ, ਉਹਨੇ ਬਾਹਰ ਰਹਿੰਦਾ ਯੂ ਐਸ ਏ, ਉਹਨੇ ਅ, ਜੱਟ ਸੰਧੂ ਕੋਈ ਸਮਗਲਰ ਹੈਗਾ ਅਕ੍ਰੋਸ ਦਾ ਬਾਰਡਰ ਪਾਕਿਸਤਾਨ 'ਚ, ਉਹਦੇ ਨਾਲ ਲਿੰਕ ਕਰਾਤਾ ਸੀਗਾ ਲੋਕਲ ਮੁੰਡਿਆਂ ਦਾ। ਇਹ ਕਿਉਂਕਿ ਲੋਕੇਸ਼ਨ ਇਹਨਾਂ ਦਾ ਘਰ ਜਿਹੜਾ ਹੈਗਾ ਬਾਰਡਰ ਦੇ ਉੱਤੇ ਸੀਗਾ, ਇਹ ਲੋਕੇਸ਼ਨ ਭੇਜ ਕੇ ਉੱਥੋਂ ਮੰਗਵਾ ਲੈਂਦੇ ਸੀ ਕਨਸਾਈਨਮੈਂਟ, ਔਰ ਇਹ ਜਿਹੜਾ ਵਿਸ਼ਾਲ ਤੇ ਅਮਨਦੀਪ ਹੈ, ਇਹ ਆ ਕੇ ਲੈ ਜਾਂਦੇ ਸੀ। ਵਿਸ਼ਾਲ ਦੇ ਉੱਤੇ ਪਹਿਲੇ ਵੀ ਦੋ ਪਰਚੇ, ਇੱਕ ਡੇਢ ਕਿਲੋ ਦਾ ਕਮਿਸ਼ਨਰੇਟ ਅੰਮ੍ਰਿਤਸਰ 'ਚ ਦਰਜ ਹੈ ਤੇ ਇੱਕ ਗੋਲੀਆਂ ਦਾ ਪਰਚਾ ਪਹਿ ਦਰਜ ਹੈ। ਤੇ ਇਹ ਆ ਕੇ ਉੱਥੋਂ ਲੈ ਕੇ ਤਾਂ ਫਿਰ ਇਹ ਰਿਟੇਲ 'ਚ ਵੇਚਦੇ ਸੀਗੇ ਅੰਮ੍ਰਿਤਸਰ। ਤੇ ਇਹਨਾਂ ਨੂੰ ਜਿਹੜਾ ਹੈਗਾ ਪਾਂਡੀ ਦੀ ਜੋ ਵੀ ਫੀਸ ਹੁੰਦੀ, ਚਾਲੀ ਹਜ਼ਾਰ ਕਦੀ ਪੈਕਟ ਦਾ, ਕਦੀ ਲੱਖ ਰੁਪਈਆ, ਇਹ ਜਿਵੇਂ ਵੀ ਮਤਲਬ ਅਹ, ਜਾਂ ਰਿਸਕ ਲੈਵਲ ਦੇ ਹਿਸਾਬ ਨਾਲ ਉਹ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਸੀਗੇ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ।